ਹੋ ਗਿਆ Punjab 'ਚ ਨਸ਼ਾ ਖਤਮ? Punjab 'ਚ ਬੇਰੁਜ਼ਗਾਰੀ ਖਤਮ ਹੋ ਗਈ? ਹਰ ਘਰ 'ਚ ਨੌਕਰੀ ਆ ਗਈ? ਹਰ ਘਰ ਨੂੰ ਰੁਜ਼ਗਾਰ ਮਿਲ ਗਿਆ? Punjab ਖੁਸ਼ਹਾਲ ਹੋ ਗਿਆ? ਵੀਆਈਪੀ ਕਲਚਰ ਖਤਮ ਹੋ ਗਿਆ? ਬੜੀਆਂ ਹੁੱਬ ਹੁੱਬ ਕੇ ਗੱਲਾਂ ਕਰਦੇ ਸੀ ਉਦੋਂ, ਵੀਆਈਪੀ ਕਲਚਰ ਖਤਮ ਕਰ ਦਿਆਂਗੇ। ਘਰ ਨੂੰ ਚਲੇ ਜਾਣ ਜਿਨ੍ਹਾਂ ਨੂੰ ਡਰ ਲੱਗਦਾ ਹੈ। ਇੰਨੀਆਂ ਇੰਨੀਆਂ ਸਿਕਿਉਰਟੀਆਂ ਰੱਖੀਆਂ ਫਿਰਦੀਆਂ ਨੇ, ਤੁਸੀਂ ਝੋਨਾ ਲਾ ਲਓ, ਤੁਸੀਂ ਪੋਲਟਰੀ ਫਾਰਮ ਖੋਲ੍ਹ ਲਓ। ਆਪ ਹੁਣ ਕੀ ਕਰਦੇ ਆ?
ਹੁਣ ਤਾਂ ਉਹ ਕਹਿ ਰਿਹਾ ਪ੍ਰੋਟੋਕੋਲ ਆ, ਮੁੱਖ ਮੰਤਰੀ ਦੀ ਸਿਕਿਉਰਿਟੀ ਹੁੰਦੀ ਹੈ।
ਜਦੋਂ ਲੋਕਾਂ ਨੂੰ ਇਮੋਸ਼ਨਲ ਕਰ ਰਿਹਾ ਸੀ, ਲੋਕਾਂ ਦੀ ਭਾਵਨਾ ਭੜਕਾ ਰਿਹਾ ਸੀਗਾ, ਉਦੋਂ ਨਹੀਂ ਸੀ ਇਹਨੂੰ ਪਤਾ ਵੀ ਪ੍ਰੋਟੋਕਾਲ ਕੀ ਹੁੰਦਾ ਹੈ। ਪ੍ਰੋਟੋਕਾਲ ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਬਹਿਣ ਕਰਕੇ ਆ ਗਿਆ। ਕੱਲੀਆਂ ਗੱਲਾਂ ਤਾਂ ਵਿਆਹ 'ਚ ਭੰਡ ਵੀ ਕਰ ਲੈਂਦੇ ਆ। ਜਿਨ੍ਹਾਂ ਪਿੰਡਾਂ 'ਚ ਤੀਆਂ ਲੱਗਦੀਆਂ ਸੀ ਲੋਕਾਂ ਦੀਆਂ, ਭੰਗੜੇ ਪੈਂਦੇ ਸੀ, ਗਿੱਧੇ ਪੈਂਦੇ ਸੀ, ਅੱਜ ਉੱਥੇ ਜਾ ਕੇ ਦੇਖੋ, ਸੱਥਾਂ ਦੇ ਵਿੱਚ ਬੁੜੇ ਬੈਠੇ ਆ, ਬੁੜੇ ਘਰਾਂ ਦੇ ਘਰ ਖਾਲੀ ਹੋ ਗਏ, ਸਾਰਾ Punjab ਪ੍ਰਵਾਸ ਕਰ ਗਿਆ ਯਾਰ। ਕੀ ਤੁਸੀਂ ਇਹਨੂੰ ਭਗਤ ਸਿੰਘ ਦੇ ਸੁਪਨੇ ਦਾ Punjab ਦੇਖਦੇ? ਕੀ ਇਹਨੂੰ ਰਾਜਗੁਰੂ ਸੁਖਦੇਵ ਦੇ ਸੁਪਨਿਆਂ ਦਾ ਤੁਸੀਂ Punjab ਦੇਖਦੇ? ਮਰ ਜਾਣ ਨੂੰ ਜੀ ਕਰਦਾ ਇਹਨਾਂ ਲੋਕਾਂ ਦੀ ਮੈਂ ਉਹਦੇ ਤੇ। ਇਹੋ ਜਿਹਾ ਇਹਨਾਂ ਨੇ Punjab ਸੰਭਾਲਿਆ, ਉਜਾੜ ਕੇ ਰੱਖਤਾ। ਆਉਣ ਵਾਲੇ 10 ਸਾਲਾਂ ਨੂੰ ਕਿਹਦਾ ਰਾਜ ਹੋਊਗਾ? ਪੰਜਾਬੀਆਂ ਦਾ? ਕੁਛ ਨਸ਼ਿਆਂ 'ਚ ਮਰ ਗਿਆ, ਕੁਛ ਪ੍ਰਵਾਸ ਕਰ ਗਿਆ।
ਮੁੱਖ ਮੰਤਰੀ ਸਾਹਿਬ ਜਦੋਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆਈ ਸੀ, ਅਕਸਰ ਉਹ ਆਪਣੇ ਬਿਆਨਾਂ ਦੇ ਵਿੱਚ ਇਹ ਕਹਿੰਦੇ ਨੇ ਕਿ ਅਸੀਂ ਇਦਾਂ ਦਾ ਐਨਵਾਇਰਮੈਂਟ Punjab ਦੇ ਵਿੱਚ ਬਣਾ ਦਾਂਗੇ ਕਿ ਪੰਜਾਬੀ ਤਾਂ ਕੀ, ਗੋਰੇ ਕੰਮ ਕਰਨ ਦੇ ਲਈ Punjab ਦੇ ਵਿੱਚ ਆਉਣਗੇ।
ਹੋਰ ਕੈਨੇਡਾ 'ਚ ਤਾਂਹੀਓ ਕੰਮ ਨਹੀਂ ਰਿਹਾ। ਅੱਜ ਕੱਲ੍ਹ ਆਪਣੇ ਬੱਚੇ ਵੀ ਉੱਧਰ ਜਾ ਕੇ ਡਿਸਟਰਬ ਰਹੇ ਨੇ ਨਾ ਕੰਮ, ਕਿਉਂਕਿ ਉੱਧਰ ਜਿੰਨੇ ਕੰਮ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਉੱਥੇ ਮੁਨਾਫਾ ਨਹੀਂ ਦਿਸਦਾ। ਉਹਨਾਂ ਨੂੰ ਪਤਾ ਵੀ ਹੁਣ Punjab 'ਚ ਜ਼ਿਆਦਾ ਮੁਨਾਫਾ ਹੈ। ਜਹਾਜ਼ਾਂ ਦੇ ਜਹਾਜ਼ ਭਰ ਭਰ ਕੇ ਗੋਰੇ ਆ ਰਹੇ ਨੇ, ਟਿਕਟਾਂ ਨਹੀਂ ਮਿਲ ਰਹੀਆਂ ਲੋਕਾਂ ਨੂੰ ਇੰਨਾ ਜ਼ਿਆਦਾ ਕਹੋਗੇ ਝੋਨਾ ਲਾਉਣ ਵਾਸਤੇ। ਤੁਸੀਂ ਦੇਖੋ, ਐਤਕੀ ਭਈਆਂ ਦੀ ਜ਼ਰੂਰਤ ਨਹੀਂ ਪੈਣੀ, ਮਸ਼ੀਨਾਂ ਦੀ ਲੋੜ ਨਹੀਂ ਪੈਣੀ, ਸਾਰੇ ਤੁਹਾਨੂੰ Punjab ਦੇ ਵਿੱਚ ਗੋਰੇ ਝੋਨਾ ਲਾਉਂਦੇ ਨਜ਼ਰ ਆਉਣਗੇ। ਇਹ ਸਾਡੇ ਸੀਐਮ ਸਾਹਿਬ ਦੀ ਦੇਣ ਹੈ।
ਤਾਂ ਕਹਿ ਰਹੇ ਆ ਕਿ ਅਸੀਂ ਜੋ ਤਾਣਾ ਬਾਣਾ ਉਲਝਿਆ ਵਾ ਸੀਗਾ ਪਿਛਲੇ 70-75 ਸਾਲ ਤੋਂ, ਉਹ ਸੁਲਝਾਉਣ ਦੇ ਵਿੱਚ ਲੱਗੇ ਹੋਏ ਆ, ਸਾਨੂੰ ਤਾਂ 2 ਸਾਲ ਹੋਏ ਆ।
ਕਾਹਦਾ ਕੀ ਸੁਲਝਾਉਣ ਲੱਗੇ ਹੋਏ ਆ? ਸਾਡਾ ਜ਼ਿਲ੍ਹਾ ਇਹ Sangrur ਹੈ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ, ਜ਼ਹਿਰੀਲੀ ਸ਼ਰਾਬ ਪੀ ਕੇ ਲੋਕਾਂ ਦੇ 21 ਸਿਵੇ ਜਲੇ, 21 ਸਿਵੇ। ਇਹ ਸਰਕਾਰ ਦਾ ਭੋਗ ਪੈ ਚੁੱਕਿਆ ਜਿੱਦਣ Punjab ਦੇ ਬੱਚਿਆਂ ਦੇ 21 ਸਿਵੇ ਜਲੇ। ਲੋਕਾਂ ਨੇ ਜਦੋਂ ਇਹ ਲਿਆਂਦੇ ਆ, ਕਾਂਗਰਸ ਤੇ ਅਕਾਲੀ ਦਲ ਨੂੰ ਦੱਸਿਆ ਤਾਂ ਨਹੀਂ ਸੀ ਵੀ ਤੁਹਾਡੇ ਨਾਲ ਕੀ ਕਰਨਾ ਹੈ। ਮਾਂਜ ਕੇ ਰੱਖੇ ਨਾ। इब्तिदाए इश्क है रोता है क्या, आगे आगे देखिए होता है क्या। ਕੀ ਹੋਣ ਜਾ ਰਿਹਾ, ਤੁਸੀਂ ਦੇਖ ਲਓ Punjab ਦੇ ਲੋਕ ਕੀ ਕਰਦੇ। ਇਹ ਪਬਲਿਕ ਹੈ, ਇਹ ਸਭ ਜਾਣਤੀ ਹੈ। ਇੱਥੇ ਜ਼ਿਆਦਾ ਖੱਬੀ ਖਾਨ ਨਾ ਬਣੋ।
ਸਤਿ ਸ਼੍ਰੀ ਅਕਾਲ ਜੀ, Punjabi Lok Channel ਦੇਖ ਰਹੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ Lok Sabha ਹਲਕਾ Sangrur ਦੇ ਬਖਤੜੀ ਪਿੰਡ ਦੇ ਵਿੱਚ। ਬਖਤੜੀ ਪਿੰਡ ਦੇ ਜ਼ਿਕਰ ਆਉਂਦਾ ਹੀ ਇੱਕ ਸ਼ਖਸੀਅਤ ਦਾ ਨਾਮ ਜ਼ੁਬਾਨ ਤੇ ਆਉਂਦਾ ਹੈ, Hakam bakhtariwala, ਜਿਨ੍ਹਾਂ ਨੇ ਲੰਮਾ ਸਮਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਪੰਜਾਬੀ ਦੀ ਤੇ Punjab ਦੇ ਲੋਕਾਂ ਦੀ ਸੇਵਾ ਕੀਤੀ।
ਹੁਣ ਉਹਨਾਂ ਨੇ ਸਿਆਸਤ ਦੇ ਵਿੱਚ ਐਂਟਰੀ ਕੀਤੀ। ਆਪਾਂ ਗੱਲਬਾਤ ਕਰਦੇ ਹਾਂ ਕੀ ਸੋਚ ਕੇ ਉਹ ਸਿਆਸਤ ਦੇ ਵਿੱਚ ਆਏ ਨੇ। ਹਾਲਾਂਕਿ ਉਹ ਬੀਜੇਪੀ ਦੇ ਵਿੱਚ ਪਹਿਲਾਂ ਇੱਕ ਸਾਲ ਰਹੇ ਨੇ, ਪਰ ਉਹਨਾਂ ਨੇ ਹੁਣ Sangrur ਤੋਂ ਆਜ਼ਾਦ ਚੋਣ ਲੜਨ ਦਾ ਜਿਹੜਾ ਉਹ ਫੈਸਲਾ ਕੀਤਾ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ Punjabi Lok Channel ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਿਮਰਨਜੀਤ ਜੀ, ਜੀ ਆਇਆਂ ਨੂੰ। ਮੈਂ ਤੁਹਾਡੇ ਚੈਨਲ ਦੇ ਸਮੁੱਚੇ ਦਰਸ਼ਕਾਂ ਦਾ ਔਰ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਬਹੁਤ ਬਹੁਤ thanks ਕਰਦਾ ਵੀ ਤੁਸੀਂ ਮੇਰੇ ਅਜ਼ੀਜ਼, ਮੇਰੇ ਦੋਸਤਾਂ, ਮੇਰੀ ਪਬਲਿਕ, ਮੇਰੇ ਸਰੋਤਿਆਂ, Punjab ਤੇ ਪੰਜਾਬੀ ਦੇ ਹਿਤੈਸ਼ੀਆਂ ਦੇ ਚਰਨਾਂ ਨਾਲ ਜੁੜਨ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ। ਜੁਗ ਜੁਗ ਜੀਓ, ਵਸਦੇ ਰਹੋ।
ਜੀ, ਜੇ ਗੱਲ ਕਰ ਲਈਏ Punjab ਨੂੰ ਜੀ, ਲੰਮਾ ਸਮਾਂ ਤੁਸੀਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਪਣੀ ਆਵਾਜ਼ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਉੱਪਰ ਰਾਜ ਕੀਤਾ। ਹੁਣ ਤੁਸੀਂ ਸਿਆਸਤ ਦੇ ਵਿੱਚ ਐਂਟਰੀ ਕੀਤੀ ਹੈ।
ਕਲਮ ਰਾਹੀਂ ਵੀ।
ਕਲਮ ਰਾਹੀਂ ਵੀ, ਹਾਂ, ਤੁਸੀਂ ਰਾਜ ਕੀਤਾ। ਜੇਕਰ Punjab ਦੀ, ਹਾਲਾਂਕਿ ਤੁਹਾਡੀ ਉਮਰ ਤੋਂ ਲੱਗ ਨਹੀਂ ਰਿਹਾ ਕਿ, ਤੁਹਾਡੀ ਸਿਹਤ ਤੋਂ ਲੱਗ ਨਹੀਂ ਰਿਹਾ ਕਿ ਉਮਰ ਤੁਹਾਡੀ ਵੱਡੀ ਆ, ਪਰ ਜੇਕਰ Punjab ਦੀ ਸਿਹਤ ਦੀ ਗੱਲ ਕਰ ਲਈਏ ਇਸ ਟਾਈਮ ਅਜੋਕੇ ਦੌਰ ਦੇ ਵਿੱਚ, ਕਿਵੇਂ ਲੱਗਦੀ ਹੈ Punjab ਦੀ ਸਿਹਤ?
ਤਕਰੀਬਨ ਆਖਰੀ ਸਾਹਾਂ ਤੇ ਪਿਆ Punjab.
ਜੀ।
ਆਖਰੀ ਸਾਹ ਗਿਣ ਰਿਹਾ ਹੈ। ਜਿਹੜੀ ਗੱਲ ਤੁਸੀਂ ਗੱਲ ਕਰਦੇ ਵੀ ਲੰਮਾ ਸਮਾਂ, ਮੈਂ ਅੱਧੀ ਸਦੀ ਤੱਕ ਮੈਂ ਤੇ ਬੀਬਾ ਦਲਜੀਤ ਜੀ ਨੇ ਇਸ Punjab ਦਾ ਆਨੰਦ ਮਾਣਿਆ।
ਜੀ।
ਨਾਮ ਤੇ ਨਾਮਾਂ, ਸ਼ੋਹਰਤਾਂ, ਬੁਲੰਦੀਆਂ, ਪਿਆਰ, ਮੁਹੱਬਤ, ਅਸ਼ੀਰਵਾਦ ਲੋਕਾਂ ਦਾ ਰੱਜਵਾਂ ਲਿਆ।
ਜੀ।
ਅੱਜ ਇਹਨੂੰ ਉੱਜੜਦਾ ਦੇਖ ਕੇ, ਅੱਜ ਇਹਨੂੰ ਮਰਦਾ ਦੇਖ ਕੇ, ਅੱਜ ਇਹਨੂੰ ਹਾਸ਼ੀਏ ਤੇ ਧੱਕਿਆ ਜਾਂਦਾ ਦੇਖ ਕੇ ਮਨ ਨੂੰ ਕਾਲਜਾ ਮੂੰਹ ਨੂੰ ਆਉਂਦਾ ਸਿਮਰ।
ਜੀ।
ਇਸ ਗੱਲ ਕਰਕੇ ਮੈਂ ਸੋਚਿਆ ਵੀ ਕਿਉਂ ਨਾ ਉਤਰ ਕੇ ਮਾੜਾ ਮੋਟਾ ਯੋਗਦਾਨ, ਚਲੋ ਇਕੱਲਾ ਬੰਦਾ ਤਾਂ ਕੁਛ ਨਹੀਂ ਕਰ ਸਕਦਾ।
ਜੀ।
ਪਬਲਿਕ ਪਰਮਾਤਮਾ ਹੈ। ਜਦੋਂ ਪਬਲਿਕ ਇਕੱਠੀ ਹੋ ਕੇ ਤੁਰਦੀ ਹੈ, ਜਦੋਂ ਇਕੱਠਾ ਫੈਸਲਾ ਲੈਂਦੀ ਹੈ, ਉਦੋਂ ਵੱਡੀਆਂ ਵੱਡੀਆਂ ਸਰਕਾਰਾਂ ਤਹਿਸ ਨਹਿਸ ਹੁੰਦੀਆਂ ਦੇਖੀਆਂ ਮੈਂ, ਵੱਡੇ ਵੱਡੇ ਤਾਜ ਡਿੱਗਦੇ ਦੇਖੇ ਤੇ ਵੱਡੇ ਵੱਡੇ ਤਖਤ ਉੱਜੜਦੇ ਦੇਖੇ ਆ।
ਜੀ। ਜੀ।
ਅਸੀਂ ਜੇ ਕੁਝ ਲੋਕ ਮੇਰੇ ਵਰਗੇ ਸਿਰਫਿਰੇ, ਮੇਰੇ ਵਰਗੇ ਮੂਰਖ ਹੋਰ ਵੀ ਬਹੁਤ ਹੋਣਗੇ, ਐਸੀ ਗੱਲ ਨਹੀਂ, ਇਕੱਲਾ Hakam bakhtariwala ਤਾਂ ਨਹੀਂ Punjab ਦੇ ਵਿੱਚ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਕੰਗਲੇ ਹੋਏ Punjab ਨੂੰ ਮੁੜ ਤੋਂ ਰੰਗਲਾ Punjab, ਜਿਹਦੀ ਦੁਨੀਆ ਬਾਤ ਪਾਉਂਦੀ ਹੈ, ਰੰਗਲੇ Punjab ਦੀ ਗੱਲ ਕਰਦੀ ਹੈ, ਇਹਨੂੰ ਉਸੇ ਫੇਮ ਦੇ ਵਿੱਚ, ਉਸੇ ਚੜ੍ਹਾਈ ਦੇ ਵਿੱਚ, ਉਸੇ ਰੰਗਾਂ ਭਾਗਾਂ ਦੇ ਵਿੱਚ ਮੈਂ ਵੇਖਣਾ ਚਾਹੁੰਦਾ ਇਹਨੂੰ। ਇਸ ਗੱਲ ਕਰਕੇ ਮੈਂ ਸੋਚਦਾ ਵੀ ਇੱਕ ਬਹੁਤ ਬਿਹਤਰ ਪਲੇਟਫਾਰਮ ਹੈ ਲੋਕ ਸੇਵਾ ਦਾ ਵੀ ਤੇ ਮੈਂ ਸਾਡੇ ਸਿਸਟਮ ਨੂੰ ਬਚਾਉਣ ਦਾ ਵੀ।
ਜੀ, ਤੁਸੀਂ ਰੰਗਲੇ Punjab ਦੀ ਗੱਲ ਕੀਤੀ ਹੈ। ਪਹਿਲਾਂ ਸਰਕਾਰਾਂ Punjab ਦੀ ਸੱਤਾ ਦੇ ਉੱਪਰ ਆਈਆਂ, ਉਹ ਕਹਿੰਦੇ ਅਸੀਂ ਰੰਗਲਾ Punjab ਬਣਾਉਣਾ ਹੈਗਾ, ਅਸੀਂ ਜ਼ਿੰਮੇਵਾਰੀ ਜਿਹੜੀ ਸਾਂਭੀ ਹੋਈ ਹੈ ਰੰਗਲਾ Punjab ਬਣਾਉਣ ਦੀ।
ਬਿਲਕੁਲ ਜੀ, ਉਹਨਾਂ ਨੇ ਸੰਭਾਲੀ ਸੀ ਰੰਗਲੇ Punjab ਬਣਾਉਣ ਦੀ ਜਿਹੜੀ ਜ਼ਿੰਮੇਵਾਰੀ ਸੀਗੀ।
ਜੀ।
ਤੇ ਤੁਸੀਂ ਮੀਡੀਆ ਵਾਲੇ ਹੋ, ਮੀਡੀਆ ਦੀ ਜਿਹੜੀ ਅੱਖ ਹੁੰਦੀ ਹੈ ਬਹੁਤ ਖਤਰਨਾਕ ਹੁੰਦੀ ਹੈ।
ਜੀ।
ਸਮਾਜ ਦੇ ਹਰ ਵਰਗ ਤੇ ਪੈਂਦੀ ਹੈ, ਹਰ ਹਿੱਸੇ ਤੇ ਪੈਂਦੀ ਹੈ, ਉੱਥੋਂ ਤੱਕ ਜਾਂਦੀ ਹੈ ਜਿੱਥੋਂ ਤੱਕ ਬੰਦੇ ਦੀ ਸੋਚ ਨਹੀਂ ਜਾਂਦੀ।
ਜੀ।
ਕੀ ਤੁਸੀਂ ਇਹਨੂੰ ਭਗਤ ਸਿੰਘ ਦੇ ਸੁਪਨੇ ਦਾ Punjab ਦੇਖਦੇ ਹੋ?
ਜੀ।
ਕੀ ਇਹਨੂੰ ਰਾਜਗੁਰੂ ਸੁਖਦੇਵ ਦੇ ਸੁਪਨਿਆਂ ਦਾ ਤੁਸੀਂ Punjab ਦੇਖਦੇ ਹੋ? ਕੀ ਇਸ ਇਹੋ ਜਿਹੇ ਹਾਲਾਤਾਂ ਵਾਸਤੇ ਸਾਡੀ ਜਵਾਨੀ ਕੋਹ ਕੋਹ ਕੇ ਮਰਦੀ ਹੋਵੇ, ਬੇਰੁਜ਼ਗਾਰੀ ਦੇ ਵਿੱਚ, ਨਸ਼ਿਆਂ ਦੇ ਵਿੱਚ, ਵੱਖ-ਵੱਖ ਖੇਤਰਾਂ 'ਚ ਥਰੈਡ ਹੋਏ ਲੋਕ, ਯਾਰ ਸ਼ਰਮ ਨਾਲ ਸਿਰ ਝੁਕ ਜਾਂਦਾ ਸਿਮਰ, ਜਦੋਂ Punjab ਦੇ ਪਿੰਡਾਂ 'ਚ ਮੈਂ ਤਾਂ ਪੇਂਡੂ ਕਲਾਕਾਰ ਹਾਂ, ਮੈਂ ਤੇ ਦਿਲਜੀਤ ਹਾਂ, ਅਸੀਂ ਹੈ ਨਾ ਦੁਗਾਣਾ ਗਾਇਕ ਹਾਂ, ਪਿੰਡ ਪਿੰਡ ਫਿਰੇ ਹਾਂ।
ਹੂੰ ਹੂੰ ਜੀ ਜੀ ਹੂੰ ਹੂੰ
ਜਿਨ੍ਹਾਂ ਪਿੰਡਾਂ 'ਚ ਤੀਆਂ ਲੱਗਦੀਆਂ ਸੀ ਲੋਕਾਂ ਦੀਆਂ, ਭੰਗੜੇ ਪੈਂਦੇ ਸੀ, ਗਿੱਧੇ ਪੈਂਦੇ ਸੀ, ਅੱਜ ਉੱਥੇ ਜਾ ਕੇ ਦੇਖੋ ਸੱਥਾਂ ਦੇ ਵਿੱਚ ਬੁੜੇ ਬੈਠੇ ਆ, ਬੁੜੇ ਘਰਾਂ ਦੇ ਘਰ ਖਾਲੀ ਹੋ ਗਏ, ਸਾਰਾ Punjab ਪ੍ਰਵਾਸ ਕਰ ਗਿਆ ਯਾਰ।
ਹੂੰ ਜੀ।
ਮਰ ਜਾਣ ਨੂੰ ਜੀ ਕਰਦਾ ਇਹਨਾਂ ਲੋਕਾਂ ਦੀ। ਮੈਂ ਉਹਦੇ ਤੇ ਇਹੋ ਜਿਹਾ ਇਹਨਾਂ ਨੇ Punjab ਸੰਭਾਲਿਆ, ਉਜਾੜ ਕੇ ਰੱਖਤਾ, ਲੋਕਾਂ ਨੂੰ ਆਪਣਾ ਦਿਸਦਾ ਕੁਛ ਨਹੀਂ, ਭੱਜੇ ਜਾ ਰਹੇ ਆਪਣੇ ਜ਼ਮੀਨਾਂ ਘਰ ਵੇਚ ਵੇਚ ਕੇ। ਕੀ ਬਣੂਗਾ ਇਹਦਾ?
ਜੀ ਹੂੰ
ਕੀ ਬਣੂਗਾ? ਇੱਥੇ ਆਉਣ ਵਾਲੇ 10 ਸਾਲਾਂ ਨੂੰ ਕਿਹਦਾ ਰਾਜ ਹੋਊਗਾ?
ਜੀ ਹੂੰ
ਪੰਜਾਬੀਆਂ ਦਾ? Punjab ਤਾਂ ਗਿਆ, ਕੁਛ ਨਸ਼ਿਆਂ 'ਚ ਮਰ ਗਿਆ, ਕੁਛ ਪ੍ਰਵਾਸ ਕਰ ਗਿਆ। ਸਾਡਾ ਜਿਹੜਾ ਨੌਜਵਾਨ ਤਬਕਾ ਹੈ, ਇੱਥੋਂ ਪ੍ਰਵਾਸੀ ਆ ਕੇ ਰਾਜ ਕਰਨਗੇ।
ਹੂੰ
ਤੁਸੀਂ ਆਉਣ ਵਾਲੇ ਸਮੇਂ 'ਚ interview ਆਂ ਕਰਿਆ ਕਰੋ, ਤੁਸੀਂ ਦੇਖੋ ਇਹ Punjab 'ਚ ਕੌਣ ਰਾਜ ਕਰ ਰਿਹਾ ਤੇ ਇਹਦਾ Punjab ਦਾ ਬਣ ਕੀ ਰਿਹਾ।
ਜੀ
ਤੁਸੀਂ ਕਿਹੜੇ Punjab ਦੀ ਗੱਲ ਕਰਦੇ ਹੋ?
ਜੀ।
ਕਿਹੜਾ Punjab ਇਹਨਾਂ ਨੇ ਬਚਾਇਆ, ਉਹ ਪਬਲਿਕ ਨੂੰ ਮੇਰੇ ਨਾਲੋਂ ਵੱਧ ਪਤਾ ਹੈ, ਬਿਹਤਰ ਪਤਾ ਹੈ।
ਹੂੰ ਜੀ ਹੂੰ
ਮੈਂ ਵੀ ਬਹੁਤ ਕੁਝ ਜਾਣਦਾ, ਜੋ ਹੋਇਆ ਇਹਦੇ ਨਾਲ ਤੇ ਜੋ ਹੋ ਰਿਹਾ, ਅਸੀਂ ਕੋਈ ਨਿਆਣੇ ਨਹੀਂ ਗੇ। ਬਹੁਤ ਖਤਰਨਾਕ ਜਿਹੜਾ ਰਾਜਨੀਤੀ ਹੈ, ਬਹੁਤ ਗੰਧਲੀ ਹੋ ਚੁੱਕੀ ਹੈ ਤੇ ਇੰਨੇ ਸਵਾਰਥਾਂ 'ਚ ਗਰਕ ਹੋ ਗਏ ਸਾਡੇ ਲੀਡਰ, ਸਾਡੇ ਆਗੂ, ਉਹਨਾਂ ਨੂੰ ਆਪਣੇ ਧੀਆਂ ਪੁੱਤਾਂ ਦੇ ਭਵਿੱਖ ਤੋਂ ਬਿਨਾਂ ਆਉਣ ਵਾਲੀਆਂ 20-20 50-50 ਨਸਲਾਂ ਦੇ ਭਵਿੱਖ ਦਾ ਪੈਸਾ ਇਕੱਠਾ ਕਰਕੇ ਇਹ ਲੋਕ ਰੱਜੇ ਨਹੀਂ।
ਜੀ ਹੂੰ ਜੀ ਹੂੰ
ਲੋਕਾਂ ਦਾ ਅੱਜ ਵੀ ਖੂਨ ਨਿਚੋੜ ਰਹੇ ਹੈ ਤੇ ਲੋਕ ਤਰਾਹ ਤਰਾਹ ਕਰਦੇ ਹੈ, ਕਿੱਧਰ ਨੂੰ ਜਾਣ, ਸਮਝੋਂ ਬਾਹਰ ਕਹਾਣੀ ਹੈ।
ਜੀ ਜੀ ਹੂੰ ਹੂੰ ਤੁਸੀਂ ਪ੍ਰਵਾਸ ਦੀ ਗੱਲ ਕੀਤੀ ਆ, ਪ੍ਰਵਾਸ ਵੱਡੀ ਪੱਧਰ ਤੇ ਵਿਦੇਸ਼ੀ ਧਰਤੀ ਤੇ ਹੋ ਰਿਹਾ, ਪਰ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਜਦੋਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆਈ ਸੀ, ਅਕਸਰ ਉਹ ਆਪਣੇ ਬਿਆਨਾਂ ਦੇ ਵਿੱਚ ਇਹ ਕਹਿੰਦੇ ਨੇ ਕਿ ਅਸੀਂ ਇੱਦਾਂ ਦਾ ਐਨਵਾਇਰਮੈਂਟ Punjab ਦੇ ਵਿੱਚ ਬਣਾ ਦਾਂਗੇ, ਇੱਦਾਂ ਦੀ ਵਾਤਾਵਰਨ ਸਿਰਜ ਦਾਂਗੇ ਕਿ ਪੰਜਾਬੀ ਦਾ ਕੀ ਗੋਰੇ ਕੰਮ ਕਰਨ ਦੇ ਲਈ Punjab ਦੇ ਵਿੱਚ ਆਉਣਗੇ।
ਹੋਰ ਕੈਨੇਡਾ 'ਚ ਤਾਂਹੀਓ ਕੰਮ ਨਹੀਂ ਰਿਹਾ। ਅੱਜ ਕੱਲ੍ਹ ਆਪਣੇ ਬੱਚੇ ਵੀ ਉੱਧਰ ਜਾ ਕੇ ਡਿਸਟਰਬ ਰਹੇ ਨੇ ਨਾ ਕੰਮ, ਕਿਉਂਕਿ ਉੱਧਰ ਜਿੰਨੇ ਕੰਮ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਉੱਥੇ ਮੁਨਾਫਾ ਨਹੀਂ ਦਿਸਦਾ।
ਹੂੰ ਹੂੰ ਜੀ
ਉਹਨਾਂ ਨੂੰ ਪਤਾ ਵੀ ਹੁਣ Punjab 'ਚ ਜ਼ਿਆਦਾ ਮੁਨਾਫਾ ਹੈ।
ਹੂੰ
ਜਹਾਜ਼ਾਂ ਦੇ ਜਹਾਜ਼ ਭਰ ਭਰ ਕੇ ਗੋਰੇ ਆ ਰਹੇ ਨੇ, ਟਿਕਟਾਂ ਨਹੀਂ ਮਿਲ ਰਹੀਆਂ ਲੋਕਾਂ ਨੂੰ ਇੰਨਾ ਜ਼ਿਆਦਾ ਕਹੋਗੇ ਝੋਨਾ ਲਾਉਣ ਵਾਸਤੇ।
ਹੂੰ ਹੂੰ
ਤੁਸੀਂ ਦੇਖੋ ਐਤਕੀ ਭਈਆਂ ਦੀ ਜ਼ਰੂਰਤ ਨਹੀਂ ਪੈਣੀ, ਮਸ਼ੀਨਾਂ ਦੀ ਲੋੜ ਨਹੀਂ ਪੈਣੀ, ਸਾਰੇ ਤੁਹਾਨੂੰ Punjab ਦੇ ਵਿੱਚ ਗੋਰੇ ਝੋਨਾ ਲਾਉਂਦੇ ਨਜ਼ਰ ਆਉਣਗੇ।
ਹੂੰ ਹੂੰ
ਇਹ ਸਾਡੇ CM ਸਾਹਿਬ ਦੀ ਦੇਣ ਹੈ।
ਹੂੰ ਜੀ
ਮੈਨੂੰ ਮੁਬਾਰਕਬਾਦ ਹੈ ਉਹਨਾਂ ਨੂੰ ਬਹੁਤ ਰੱਜ ਕੇ, ਪਰਮਾਤਮਾ ਕਰੇ ਵੀ ਇਹ।
ਹੂੰ ਜੀ ਹੂੰ ਜੀ। ਤੁਸੀਂ Punjab ਦੀ ਸਿਹਤ ਦੀ ਗੱਲ ਕੀਤੀ ਹੈ, ਤੁਸੀਂ ਕਿਹਾ ਕਿ Punjab ਦੀ ਜਿਹੜੀ ਸਿਹਤ ਆ ਉਹ ਬੜੀ ਖਰਾਬ ਹੈ ਅਜੋਕੇ ਦੌਰ ਦੇ ਵਿੱਚ। ਕੀ Punjab ਦੀ ਸਿਹਤ ਦੇ ਵਿੱਚ ਉਹ ਸੁਧਾਰ ਆਊਗਾ? Punjab ਦੀ ਸਿਹਤ ਨੇ ਸਰਕਾਰਾਂ ਬਹੁਤ ਦੇਖ ਲਈਆਂ, Punjab ਦੀ ਸਿਹਤ ਨੇ ਸੱਤਾ ਬਹੁਤ ਜਿਹੜੀ ਆ ਉਹ ਰਾਜਸੀ ਨੇਤਾਵਾਂ ਦੀ ਹੰਢਾ ਲਈ ਆ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ ਤੇ ਹੁਣ ਆਮ ਆਦਮੀ ਪਾਰਟੀ ਦੀ ਗੱਲ ਹੋਵੇ। ਤਿੰਨੇ ਸਰਕਾਰਾਂ ਕਹਿੰਦੀਆਂ ਕਿ ਅਸੀਂ Punjab ਨੂੰ ਬਚਾਵਾਂਗੇ, Punjab ਨੂੰ ਇੰਪਲੋਇਮੈਂਟ ਦੇਵਾਂਗੇ। ਤੁਸੀਂ ਵੀ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਰੰਗਲੇ Punjab ਨੂੰ ਲੈ ਕੇ ਚੱਲੇ ਹਾਂ। ਕੀ ਤੁਸੀਂ ਆਪਣੇ ਦਮ ਤੇ ਜੋ ਕੰਮ ਸਰਕਾਰਾਂ ਨਹੀਂ ਕਰ ਸਕੀਆਂ, ਤੁਸੀਂ ਆਪਣੇ ਇਕੱਲੇ ਦਮ ਤੇ ਉਹ ਬਦਲਾਅ ਲੈ ਕੇ ਆ ਸਕਦੇ ਹੋ? ਜਿਵੇਂ ਤੁਸੀਂ ਇੰਪਲੋਇਮੈਂਟ ਦੀ ਗੱਲ ਕੀਤੀ ਸੀ, ਉਹ ਚੀਜ਼ਾਂ ਹੋ ਸਕਦੀਆਂ ਨੇ ਆਪਣੇ ਦਮ ਤੇ?
ਇਕੱਲਾ ਬੰਦਾ ਤਾਂ ਸਿਮਰਜੀਤ ਕੁਝ ਨਹੀਂ ਕਰ ਸਕਦਾ।
ਜੀ।
ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈ। ਫਰਜ਼ ਕਰੋ ਮੈਨੂੰ, ਮੇਰੇ ਉਹ ਪੇਕੇ ਪਿੰਡ ਨੇ, ਇਹ ਮੇਰਾ ਪੇਕਾ ਪਿੰਡ ਹੈ, Sangrur ਜ਼ਿਲ੍ਹਾ, ਮੈਂ ਇੱਥੇ ਦਾ ਜੰਮਪਲ ਹੈ।
ਜੀ।
ਇੱਥੇ ਮੇਰਾ ਪਿੰਡ ਹੈ, ਮੈਂ ਇਹਨਾਂ ਨਗਰਾਂ 'ਚ ਜੰਮਿਆ ਪਲਿਆ, ਹੱਸਿਆ ਖੇਡਿਆ, ਮੇਰੇ ਭੈਣ ਭਰਾ ਦੁੱਖਾਂ ਸੁੱਖਾਂ 'ਚ ਮੈਂ ਉਹਨਾਂ ਦੇ ਸ਼ਾਮਲ ਰਹਿਣਾ। ਜੇ ਫਰਜ਼ ਕਰੋ ਉਹ ਮੈਨੂੰ ਜਿਤਾ ਵੀ ਦਿੰਦੇ ਹੈ, ਤਾਂ ਐਡੀ ਵੱਡੀ ਸੰਸਦ ਦੇ ਵਿੱਚ 543 ਲੋਕਾਂ ਦੇ ਵਿੱਚ ਮੈਂ ਇਕੱਲਾ ਕੀ ਕਰ ਸਕੂੰਗਾ?
ਜੀ।
ਮੈਨੂੰ ਵੀ ਮੇਰੀ ਔਕਾਤ ਦਾ ਪਤਾ ਹੈ, ਲੋਕਾਂ ਨੂੰ ਵੀ ਇਸ ਗੱਲ ਤੇ ਧਿਆਨ ਦੇ ਦੇਣਾ ਚਾਹੀਦਾ ਹੈ। ਇੱਥੇ ਤਾਂ ਜਿਹੜੀ ਲੜਾਈ ਹੈ, ਉਹ ਐਮਪੀ ਦੀ ਲੜਾਈ ਨਹੀਂ ਹੈ।
ਜੀ।
ਜਾਂ ਤਾਂ ਪੂਰੇ Punjab ਦੇ ਵਿੱਚ, ਮੈਂ ਤਾਂ ਕਹਿੰਦਾ ਪੂਰੇ Punjab ਦੇ ਵਿੱਚ ਪੜਥੱਲਾ ਦੇਣਾ ਚਾਹੀਦਾ ਪਬਲਿਕ ਨੂੰ।
ਜੀ।
ਦੇਖੋ, ਪਬਲਿਕ ਰੱਬ ਹੈ।
ਜੀ।
ਪੂਰੇ 13 ਦੀਆਂ 13 ਸੀਟਾਂ ਦੇ ਉੱਤੇ ਬਿਲਕੁਲ ਨਵੇਂ ਬੰਦਿਆਂ ਨੂੰ ਮੌਕਾ ਦੇਣਾ ਚਾਹੀਦਾ ਹੈ। ਬਿਲਕੁਲ ਕਿਸੇ ਰਵਾਇਤੀ ਪਾਰਟੀ ਨੂੰ, ਮੈਂ ਕਹਿੰਦਾ ਦੱਬ ਕੇ ਕਹਿੰਦਾ ਵੀ ਕਿਸੇ ਵੀ ਰਵਾਇਤੀ ਪਾਰਟੀ ਨੂੰ ਵੋਟ ਨਾ ਪਾਉਣ। ਜਾਤਾਂ, ਧਰਮਾਂ, ਫਿਰਕਿਆਂ ਤੋਂ ਉੱਤੇ ਉੱਠ ਕੇ ਬਿਲਕੁਲ ਨਵੇਂ ਲੁਟੇਰਿਆਂ ਨੂੰ ਜਗ੍ਹਾ ਦੇਣ। ਮੈਂ ਮੰਨਦਾ ਵੀ ਜਦੋਂ ਵਾਰੀ-ਵਾਰੀ ਤਜਰਬਾ ਕਰਨਗੇ, ਵਾਰੀ-ਵਾਰੀ ਤਜਰਬਾ ਕਰਨਗੇ, ਹੋ ਸਕਦਾ ਹੈ ਇਹਨਾਂ ਠੱਗਾਂ ਦੇ ਵਿੱਚੋਂ ਕੋਈ ਰੱਬ ਦਾ ਭਗਤ ਵੀ ਵਿੱਚ ਤੁਰਿਆ ਫਿਰਦਾ ਹੋਵੇ, ਕੁਝ ਨਾ ਕੁਝ ਲੋਕ ਨਿਕਲ ਆਉਣਗੇ।
ਜੀ।
ਵੀ ਵੋਟਾਂ ਹੁਣ ਇਹਨਾਂ ਨੂੰ ਨਵੇਂ ਸਿਰੇ ਤੋਂ ਨਵੀਂ ਸੋਚ ਨਾਲ ਹੀ ਪਾਉਣੀਆਂ ਪੈਣਗੀਆਂ। ਪਬਲਿਕ ਨੂੰ ਹੁਣ ਲੀਡਰ ਨਹੀਂ ਚੁਣਨੇ ਪੈਣੇ, ਹੁਣ ਪਬਲਿਕ ਨੂੰ ਕਿਰਦਾਰ ਚੁਣਨੇ ਪੈਣਗੇ। Punjab ਦਾ ਭਲਾ ਤਾਂ ਹੋ ਸਕਦਾ ਹੈ। ਮੈਂ ਜਿਹੜੀ ਲੜਾਈ ਸ਼ੁਰੂ ਕੀਤੀ ਹੈ, ਇਹ Sangrur ਵਰਸਸ ਸਿਆਸਤ ਨਹੀਂ ਹੈ।
ਜੀ।
ਇਹ ਸਿਆਸਤ ਵਰਸਸ Punjab ਹੈ।
ਜੀ।
ਅਸੀਂ ਆਉਣ ਵਾਲੀ 27 ਦੀਆਂ ਚੋਣਾਂ ਦੇ ਵਿੱਚ ਪੂਰੀਆਂ 117 ਦੀਆਂ 17 ਸੀਟਾਂ ਤੇ ਆਪਣੇ ਲੋਕ ਪੱਖੀ, ਲੋਕਾਂ ਦੀ ਨਬਜ਼ ਨੂੰ ਸਮਝਣ ਵਾਲੇ, ਲੋਕਾਂ ਦੇ ਦੁੱਖਾਂ ਦਰਦਾਂ ਨੂੰ ਸਮਝਣ ਵਾਲੇ, ਲੋਕਾਂ 'ਚ ਬਹਿ ਕੇ ਗੱਲ ਕਰਨ ਵਾਲੇ, ਲੋਕਾਂ ਦੀ ਬੈਠ ਕੇ ਗੱਲ ਸੁਣਨ ਵਾਲੇ ਲੋਕਾਂ ਦਾ ਹਜੂਮ ਖੜ੍ਹਾ ਕਰਨਾ ਚਾਹੁੰਦੇ ਹਾਂ। ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈ। ਮੈਂ ਤਾਂ ਮੇਰੇ ਵਰਗੀ ਇੱਕ ਟੀਮ ਉਸਾਰਨੀ ਚਾਹੁੰਦਾ ਬਸ।
ਜੀ।
मैं, हो गई है पीड़ पर्वत सी पिघलनी चाहिए, इस हिमालय से कोई गंगा निकलनी चाहिए। कोई हंगामा खड़ा करूं ये मेरा मकसद नहीं, मेरी कोशिश है कि ये सूरत बदलनी चाहिए।
ਜੀ।
ਅਸੀਂ ਤੇ ਸੂਰਤ ਨੂੰ ਬਦਲਣਾ ਚਾਹੁੰਦੇ ਹਾਂ, ਅਸੀਂ ਇਹ ਨਿਜ਼ਾਮ ਬਦਲਣਾ ਚਾਹੁੰਦੇ ਹਾਂ, ਅਸੀਂ ਇਹ ਢੰਗ ਬਦਲਣਾ ਚਾਹੁੰਦੇ ਹਾਂ, ਅਸੀਂ ਲੁਟੇਰੇ ਲੋਕਾਂ ਤੋਂ ਇਹਦੀ ਜਾਨ ਛਡਾਉਣੀ ਚਾਹੁੰਦੇ ਹਾਂ Punjab ਦੀ।
ਜੀ।
ਸਾਡਾ ਮਕਸਦ ਹੋਰ ਕੋਈ ਨਹੀਂ ਹੈ।
ਜੀ।
ਇਕੱਲਾ ਮੈਂ ਕੁਝ ਨਹੀਂ ਕਰ ਸਕੂੰਗਾ, ਪਬਲਿਕ ਦੀ ਤੇ ਪਾਵਰਾਂ ਦੀ ਲੜਾਈ ਹੈ।
ਜੀ।
ਪਬਲਿਕ ਉੱਠੂਗੀ, ਆਪਣੇ ਹੱਕਾਂ ਲਈ ਪਾਵਰਾਂ ਨਾਲ ਲੜੂਗੀ, ਆਪਣੇ ਬੱਚਿਆਂ ਚੋਂ, ਆਪਣੇ ਕਾਬਲ ਲੋਕਾਂ ਦੇ ਵਿੱਚੋਂ ਆਪਣੇ ਨੁਮਾਇੰਦੇ ਚੁਣੂਗੀ, ਤਾਂ ਇਸ ਜਾ ਕੇ Punjab ਦਾ ਭਲਾ ਹੋਣਾ, ਵਰਨਾ ਭੁੱਲ ਜਾਵੇ ਕੋਈ, ਇਹ ਨਸਲਾਂ ਗਰਕ ਹੋਣਗੀਆਂ, ਸਾਡੇ ਤੇ ਸਵਾਲ ਖੜ੍ਹੇ ਹੋਣਗੇ।
ਜੀ, ਤੁਸੀਂ ਨਵੇਂ ਲੋਕਾਂ ਦੀ ਗੱਲ ਕੀਤੀ ਹੈ ਕਿ ਨਵੇਂ ਲੋਕਾਂ ਨੂੰ ਜਿਹੜੇ ਲੋਕ ਆਪਣਾ ਨੁਮਾਇੰਦਾ ਚੁਣਨ, ਤਾਂ ਨਵੇਂ ਲੋਕ ਤਾਂ ਫਿਰ Punjab ਦੇ ਨਵੇਂ ਲੋਕਾਂ ਨੂੰ ਲੈ ਕੇ ਆਏ ਸੀ, ਜੋ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਮੁੰਡੇ ਆ। ਆਮ ਇਹ ਚਰਚਾ ਲੋਕਾਂ ਦੇ ਵਿੱਚ, Punjab ਦੀਆਂ ਸੱਥਾਂ ਦੇ ਵਿੱਚ ਆਮ ਚਰਚਾ ਚੱਲ ਰਹੀ ਹੈ ਕਿ ਅਸੀਂ ਨਵੇਂ ਲੋਕਾਂ ਨੂੰ ਮੌਕਾ ਦਿੱਤਾ।
ਬਈ ਕਮਾਲ ਕਰਤੀ।
ਜੀ।
Punjab ਦੇ ਲੋਕਾਂ ਦਾ ਤਾਂ ਦੇਣ ਕਿਸੇ ਢੰਗ ਨਾਲ ਦਿੱਤਾ ਹੀ ਨਹੀਂ ਜਾ ਸਕਦਾ। ਜਿਹੜੇ ਬੰਦੇ ਮੈਂਬਰ ਪੰਚਾਇਤ ਜਿੱਤਣ ਦੇ ਕਾਬਲ ਨਹੀਂ ਸੀਗੇ, ਉਹਨਾਂ ਦੇ ਵੀ ਇੱਕ ਰਿਕਾਰਡ 92 ਐਮਐਲਏ ਬਣਾ ਕੇ, ਐਮਐਲਏ ਬਣਾ ਕੇ Punjab ਦੀ ਸੱਤਾ ਤੇ ਕਾਬਜ਼ ਕਰਤੇ। ਇਹ ਲੋਕਾਂ ਦਾ ਦੇਣ ਨਹੀਂ ਦੇ ਸਕਦੇ। ਲੋਕਾਂ ਨੇ ਵਿਸ਼ਵਾਸ ਕੀਤਾ, ਲੋਕਾਂ ਨੇ ਬਦਲਾਅ ਕੀਤਾ, ਲੋਕਾਂ ਨੇ ਉਹ ਲੁਟੇਰੀਆਂ ਪਾਰਟੀਆਂ ਤੋਂ, ਮੈਂ ਤੁਹਾਨੂੰ ਇੱਕ ਨਵੀਂ ਗੱਲ ਹੋਰ ਦੱਸਾਂ, ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ। ਲੋਕਾਂ ਨੇ ਕਾਂਗਰਸ ਤੋਂ, ਅਕਾਲੀ ਦਲ ਤੋਂ ਤੇ ਹੋਰ ਬੇਹੁਦਾ ਪਾਰਟੀਆਂ ਤੋਂ ਆਪਣਾ ਖਹਿੜਾ ਛਡਾਉਣ ਦੇ ਮਾਰੇ ਐਡਾ ਵੱਡਾ ਬਦਲਾਅ ਲਿਆਂਦਾ ਸੀ। ਬੜੀਆਂ ਹੁੱਬ ਹੁੱਬ ਕੇ ਗੱਲਾਂ ਕਰਦੇ ਸੀ ਉਦੋਂ, ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਘਰ ਨੂੰ ਚਲੇ ਜਾਣ ਜਿਨ੍ਹਾਂ ਨੂੰ ਡਰ ਲੱਗਦਾ ਹੈ, ਇੰਨੀਆਂ ਇੰਨੀਆਂ ਸਿਕਿਉਰਟੀਆਂ ਰੱਖੀਆਂ ਫਿਰਦੀਆਂ ਨੇ, ਤੁਸੀਂ ਝੋਨਾ ਲਾ ਲਓ, ਤੁਸੀਂ ਪੋਲਟਰੀ ਫਾਰਮ ਖੋਲ੍ਹ ਲਓ। ਆਪ ਹੁਣ ਕੀ ਕਰਦੇ ਆ?
ਹੁਣ ਤਾਂ ਉਹ ਕਹਿ ਰਿਹਾ ਪ੍ਰੋਟੋਕੋਲ ਆ, ਮੁੱਖ ਮੰਤਰੀ ਦੀ ਸਿਕਿਉਰਿਟੀ ਹੁੰਦੀ ਹੈ।
ਹਾਂ, ਤੇ ਬਾਕੀ ਦੇ ਉਦੋਂ ਪ੍ਰੋਟੋਕਾਲ ਨਹੀਂ ਸੀ ਦਿਸਦਾ ਜਦੋਂ ਲੋਕਾਂ ਨੂੰ ਇਮੋਸ਼ਨਲ ਕਰ ਰਿਹਾ ਸੀ, ਲੋਕਾਂ ਦੀ ਭਾਵਨਾ ਭੜਕਾ ਰਿਹਾ ਸੀਗਾ, ਉਦੋਂ ਨਹੀਂ ਸੀ ਇਹਨੂੰ ਪਤਾ ਵੀ ਪ੍ਰੋਟੋਕਾਲ ਕੀ ਹੁੰਦਾ ਹੈ।
ਜੀ।
ਪ੍ਰੋਟੋਕਾਲ ਮੁੱਖ ਮੰਤਰੀ ਦੀ ਕੁਰਸੀ ਤੇ ਬਹਿਣ ਕਰਕੇ ਆ ਗਿਆ ਪਹਿਲਾਂ ਕਿੱਥੇ ਗਿਆ ਸੀਗਾ?
ਜੀ।
ਉਦੋਂ ਸੁਖਬੀਰ ਬਾਦਲ ਨੂੰ, ਉਹਨਾਂ ਦੀ ਘਰ ਵਾਲੀ ਨੂੰ ਐਡੀਆਂ ਐਡੀਆਂ ਗੱਲਾਂ, ਐਡੀਆਂ ਬੇਹੁਦਾ ਗੱਲਾਂ ਕਰਦਾ ਸੀਗਾ, ਹੈ ਕਦੇ ਮਜੀਠੀਆ ਨੂੰ, ਕਦੇ ਮਜੀਠੀਆ ਦੇ ਘਰ ਵਾਲੇ ਨੂੰ, ਕਿਹੋ ਜਿਹੀਆਂ ਕਿਹੋ ਜਿਹੀਆਂ ਇਹ ਬੇਤੁਕੀਆਂ ਤੇ ਬੇਹੁਦੀਆਂ ਗੱਲਾਂ ਕਰਦੇ ਰਹੇ ਆ। ਉਦੋਂ ਨਹੀਂ ਇਹਨਾਂ ਨੂੰ ਪ੍ਰੋਟੋਕਾਲ ਦੀ ਪਤਾ ਸੀਗਾ ਵੀ ਸੀਐਮ ਦੀ ਸਿਕਿਉਰਿਟੀ ਵਾਸਤੇ ਪ੍ਰੋਟੋਕਾਲ ਹੈ। ਹੁਣ ਚੇਤੇ ਆ ਗਿਆ। ਕੁਐਸਚਨ ਕਰਦੇ ਆ ਤਾਂ ਲੋਕ ਇਹਨਾਂ ਨੂੰ ਬੁਰੇ ਲੱਗਦੇ ਆ। ਆਪਣੇ ਕੋਈ ਹੱਕ ਦੀ ਗੱਲ ਕਰਦਾ, ਇਹ ਪਰਚੇ ਕਰਦੇ ਆ। ਮੀਡੀਆ ਜੇ ਉੱਠ ਕੇ ਗੱਲ ਕਰਦਾ ਤਾਂ ਉਹਨੂੰ ਦਬਾਉਂਦੇ ਆ ਡੰਡੇ ਦੇ ਜ਼ੋਰ ਨਾਲ। ਇਹ Punjab ਹੈ, ਇਹ ਕਦੇ ਕਿਸੇ ਤੋਂ ਦਬਿਆ ਨਹੀਂ। ਇੱਥੇ ਸਵਾਲਾਂ ਦੇ ਜਵਾਬ ਦੇਣੇ ਪੈਣਗੇ, ਸੁਲਗਦੇ ਸਵਾਲ ਹੈ ਔਰ ਸਵਾਲ ਡਟ ਕੇ ਕਰਾਂਗੇ, ਹਿੱਕ ਥੱਪੜ ਕੇ ਕਰਾਂਗੇ, ਹਰ ਮੋੜ ਤੇ ਕਰਾਂਗੇ, ਹਰ ਥਾਂ ਤੇ ਕਰਾਂਗੇ। ਹਰ ਥਾਂ ਤੇ ਜਵਾਬ ਦੇਣਾ ਪਊਗਾ ਸਰਕਾਰ ਨੂੰ। ਸਰਕਾਰ ਭੱਜ ਨਹੀਂ ਸਕਦੀ ਆਪਣੀਆਂ ਜ਼ਿੰਮੇਵਾਰੀਆਂ ਤੋਂ। ਜਿੱਡੀਆਂ ਗੱਲਾਂ ਕਰਕੇ ਆਈ ਸੀ, ਜੋ ਗੱਲਾਂ ਕਰਦੇ ਸੀ, ਕੀ ਹੋ ਗਿਆ? ਹੋ ਗਿਆ ਹਰ ਘਰ 'ਚ ਰੁਜ਼ਗਾਰ।
ਉਹ ਤਾਂ ਕਹਿ ਰਹੇ ਆ ਕਿਸੇ ਜੋ ਤਾਣਾ ਬਾਣਾ ਉਲਝਿਆ ਵਾ ਸੀਗਾ ਪਿਛਲੇ 70 75 ਸਾਲ ਤੋਂ, ਉਹ ਸੁਲਝਾਉਣ ਦੇ ਵਿੱਚ ਲੱਗੇ ਹੋਏ ਆ। ਸਾਨੂੰ ਤਾਂ 2 ਸਾਲ ਹੋਇਆ, 2 ਸਾਲ ਦੇ ਵਿੱਚ ਇਹ ਕੰਮ ਜਿਹੜੇ ਨਹੀਂ ਹੋਣ ਵਾਲੇ ਹੁੰਦੇ, ਇਹ ਅਕਸਰ ਕਹਿੰਦੇ ਨੇ, ਪੂਰੀ ਲੀਡਰਸ਼ਿਪ ਕਹਿੰਦੀ ਹੁੰਦੀ ਹੈ, ਪਰ ਕਹਿੰਦੇ ਅਸੀਂ ਹਾਲਾਂਕਿ Punjab ਦੇ ਵਿੱਚ ਸੁਧਾਰ ਲੈ ਕੇ ਆਵਾਂਗੇ।
ਕਿਵੇਂ?
ਜੀ।
ਕਾਹਦਾ ਕੀ ਸੁਲਝਾਉਣ ਲੱਗੇ ਹੋਏ ਹੈ? ਸਾਡਾ ਜ਼ਿਲ੍ਹਾ ਇਹ Sangrur ਹੈ।
ਜੀ।
ਪਿਛਲੇ ਦਿਨਾਂ 'ਚ ਤੁਸੀਂ ਦੇਖਿਆ, ਜ਼ਹਿਰੀਲੀ ਸ਼ਰਾਬ ਪੀ ਕੇ ਲੋਕਾਂ ਦੇ 21 ਸਿਵੇ ਜਲੇ, 21 ਸਿਵੇ।
ਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਤੁਹਾਡੇ ਕੈਮਰੇ ਤੋਂ, ਤੁਹਾਡੇ ਚੈਨਲ ਰਾਹੀਂ, ਇਹ ਸਰਕਾਰ ਦਾ ਭੋਗ ਪੈ ਚੁੱਕਿਆ। ਜਿੱਦਣ Punjab ਦੇ ਬੱਚਿਆਂ ਦੇ 21 ਸਿਵੇ ਜਲੇ, ਉਹ ਸਿਵਿਆਂ ਦੇ ਸੇਕ ਤੋਂ ਇਹ ਸਰਕਾਰ ਬਚ ਨਹੀਂ ਸਕਦੀ। ਟਿੱਲ ਲਾ ਲਵੇ, ਜ਼ੋਰ ਲਾ ਲਵੇ, ਲੋਕ ਧਾਰੀ ਬੈਠੇ ਆ, ਲੋਕ ਕੀ ਕਰਨਗੇ? ਲੋਕਾਂ ਨੇ ਜਦੋਂ ਇਹ ਲਿਆਂਦੇ ਆ, ਕਾਂਗਰਸ ਤੇ ਅਕਾਲੀ ਦਲ ਨੂੰ ਦੱਸਿਆ ਤਾਂ ਨਹੀਂ ਸੀ ਵੀ ਤੁਹਾਡੇ ਨਾਲ ਕੀ ਕਰਨਾ।
ਜੀ।
ਮਾਂਜ ਕੇ ਰੱਖੇ ਨਾ ਕਟੋਰੇ ਵਾਂਗੂ, ਤੇ ਹੁਣ ਤੁਹਾਨੂੰ ਪਤਾ ਲੱਗ ਜੂਗਾ। ਹੁੱਬ ਹੁੱਬ ਕੇ ਗੱਲਾਂ ਕਰਦੇ ਆ ਨਾ ਸਾਡੇ ਸੀਐਮ ਸਾਹਿਬ, 13-0 ਦੀ ਗੱਲ ਹੈ, ਜ਼ੀਰੋ ਹੀ ਰਹਿਣਗੇ, 13 ਚੋਂ ਜ਼ੀਰੋ ਤੇ ਹੀ ਰਹਿਣਗੇ। ਸੱਚ ਬੋਲਦਾ ਇਹ।
ਲੋਕ ਧਾਰੀ ਬੈਠੇ ਹੈ, इब्तिदाए इश्क है रोता है क्या, आगे आगे देखिए होता है क्या। ਕੀ ਹੋਣ ਜਾ ਰਿਹਾ, ਤੁਸੀਂ ਦੇਖ ਲਓ Punjab ਦੇ ਲੋਕ ਕੀ ਕਰਦੇ ਆ।
ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਗੱਲਾਂ ਵੀ ਵਿਧਾਨ ਸਭਾ ਦੇ ਵਿੱਚ ਵੀ ਇਹ ਬੋਲੇ ਨੇ ਕਿ ਜੇਕਰ ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਸਹੀ ਰਹੀ ਹੁੰਦੀ, ਕਾਂਗਰਸ ਪਾਰਟੀ ਦੀ, ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸਾਨੂੰ ਸ਼ਾਇਦ ਸਿਆਸਤ ਦੇ ਵਿੱਚ ਨਾ ਆਉਣਾ ਪੈਂਦਾ। ਅਸੀਂ Punjab ਦੇ ਭਲੇ ਦੇ ਲਈ ਸਿਆਸਤ ਦੇ ਵਿੱਚ ਆਏ ਹਾਂ।
ਬਹੁਤ ਬਹੁਤ ਭਲਾ ਕਰਤਾ Punjab ਦਾ। ਕੀ ਕਰਤਾ? ਕੋਈ ਡਾਟਾ ਦੇ ਦੇਣ।
ਜੀ।
ਕੋਈ ਦੱਸਣ ਤਾਂ ਸਹੀ ਸੀ Punjab ਦਾ ਕੀ ਕਰਤਾ। ਕੱਲੀਆਂ ਗੱਲਾਂ?
ਜੀ।
ਕੱਲੀਆਂ ਗੱਲਾਂ ਤਾਂ ਵਿਆਹ 'ਚ ਭੰਡ ਵੀ ਕਰ ਲੈਂਦੇ ਆ, ਬਹੁਤ ਕਰੀ ਜਾਂਦੇ ਆ। ਤੇ ਇਹ ਆਪ ਵੀ ਕੀ ਕਰਦੇ ਆ?
ਜੀ।
ਸਭ ਨੂੰ ਪਤਾ ਹੀ ਆ, ਲੋਕ ਕਿਤੇ ਨਿਆਣੇ ਆ, ਲੋਕ ਕਿਤੇ ਮੂਰਖ ਹੈ? ਲੋਕ, ਇਹ ਪਬਲਿਕ ਹੈ, ਇਹ ਸਭ ਜਾਣਤੀ ਹੈ। ਇੱਥੇ ਜ਼ਿਆਦਾ ਖੱਬੀ ਖਾਨ ਨਾ ਬਣੋ। ਇਹ ਦੁਨੀਆ 'ਚੋਂ ਬਚ ਕੇ ਕੋਈ ਨਹੀਂ ਜਾਂਦਾ। ਜਿੱਡਾ ਮਰਜ਼ੀ ਆਪਣੇ ਆਪ ਨੂੰ ਖੱਬੀ ਖਾਨ ਬਣਿਆ ਫਿਰੇ, ਇੱਥੇ ਲੋਕਾਂ ਦੀ ਨਜ਼ਰ 'ਚ ਦੀ ਲੰਘ ਰਿਹਾ। ਜੋ ਹੋ ਰਿਹਾ ਸਿਸਟਮ ਹੈ, ਲੋਕ ਨੋਟ ਕਰ ਰਹੇ ਆ, ਲੋਕ ਲਿਸਟਾਂ ਬਣਾ ਰਹੇ ਆ, ਇਹਨਾਂ ਦਾ ਹਿਸਾਬ ਕਿਤਾਬ ਕਰੀ ਬੈਠੇ, ਇਹਨਾਂ ਨੇ 2 ਸਾਲ 'ਚ ਕੀ ਕੀਤਾ ਹੈ? ਦੱਸ ਦੇਣ ਪਬਲਿਕ ਨੂੰ, ਪਬਲਿਕ ਪੁੱਛ ਰਹੀ ਹੈ।
ਜੀ।
ਤੋ ਨਸ਼ਾ ਖਤਮ ਹੋ ਗਿਆ Punjab 'ਚ? ਨਸ਼ਾ ਖਤਮ? ਮੈਂ ਤੁਹਾਨੂੰ ਕੁਐਸਚਨ ਕਰਦਾ, Punjab 'ਚ ਨਸ਼ਾ ਖਤਮ ਹੋ ਗਿਆ?
ਨਹੀਂ।
Punjab 'ਚ ਬੇਰੁਜ਼ਗਾਰੀ ਖਤਮ ਹੋ ਗਈ? ਹਰ ਘਰ 'ਚ ਨੌਕਰੀ ਆ ਗਈ? ਹਰ ਘਰ ਨੂੰ ਰੁਜ਼ਗਾਰ ਮਿਲ ਗਿਆ? Punjab ਖੁਸ਼ਹਾਲ ਹੋ ਗਿਆ? ਵੀਆਈਪੀ ਕਲਚਰ ਖਤਮ ਹੋ ਗਿਆ?
ਤੁਹਾਡੇ ਨਜ਼ਰੀਏ
ਭ੍ਰਿਸ਼ਟਾਚਾਰ ਖਤਮ ਹੋ ਗਿਆ? ਹਾਂ, ਤੁਸੀਂ
ਤੁਹਾਡੇ ਨਜ਼ਰੀਏ ਦੇ ਵਿੱਚ Punjab ਕਿਵੇਂ ਖੁਸ਼ਹਾਲ ਹੋਊਗਾ? ਜਿਹੜੇ Punjab ਦੀ ਕਾਮਨਾ ਅਕਸਰ ਲੋਕਾਂ ਨੂੰ ਦਿਖਾਈ ਜਾਂਦੀ ਹੈ, 1980 ਦੇ Punjab ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਲੋਕਾਂ ਦੇ ਵਿੱਚ, ਕੀ ਉਹ ਸੰਭਵ ਹੈ? ਉਹ Punjab ਦੁਬਾਰੇ ਆ ਸਕਦਾ?
ਇਸ ਦੁਨੀਆ 'ਚ ਕੀ ਚੀਜ਼ ਸੰਭਵ ਨਹੀਂ? ਸੰਭਵ ਨਹੀਂ। ਬੰਦਾ ਚਾਹਵੇ ਤਾਂ ਕੀ ਨਹੀਂ ਹੁੰਦਾ? ਇਮਾਨਦਾਰ ਜਦੋਂ ਨੀਤੀਆਂ ਤੇ ਨੀਤਾਂ ਸਾਫ਼ ਹੋਣਗੀਆਂ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ।
ਜੀ। ਜੀ।
ਜਿਹੜੀ ਗੱਲ ਤੁਸੀਂ ਗੱਲ ਕਰਦੇ ਹੋ ਵੀ ਇਹ ਹੋ ਨਹੀਂ ਸਕਦਾ, ਇਹ ਤਾਂ ਸਿਰਫ ਸਮਰਪਿਤ ਲੋਕਾਂ ਦੀ ਲੋੜ ਹੈ। ਉਹ ਆਪਣੇ ਅਸਲੇ ਦੇ ਹੋਣ, ਉਹ ਆਪਣੇ ਮਾਂ ਪਿਓ ਦੇ ਹੋਣ, ਉਹ ਇਹਨਾਂ ਵਾਂਗੂ ਬਦਲਣ ਵਾਲੇ ਗਿਰੇ ਹੋਏ ਲੋਕ ਨਾ ਹੋਣ ਵੀ ਕਹਿ ਕੇ ਕੁਛ, ਕਰਨਾ ਕੁਛ, ਲੋਕਾਂ ਦੀਆਂ ਭਾਵਨਾਵਾਂ, ਲੋਕਾਂ ਦੇ ਸੁਪਨੇ ਜਗਾ ਕੇ, ਲੋਕਾਂ ਦੀਆਂ ਭਾਵਨਾਵਾਂ ਭੜਕਾ ਕੇ ਰਾਜਨੀਤੀ ਤੇ ਕਾਬਜ਼ ਹੋ ਜਾਣਾ ਤੇ ਮੁੜ ਕੇ ਉਹਨਾਂ ਲੋਕਾਂ ਦੀ ਬਾਤ ਨਾ ਪੁੱਛਣੀ, ਉਹਨਾਂ ਲੋਕਾਂ ਦੇ ਮਸਲਿਆਂ ਵੱਲ ਧਿਆਨ ਹੀ ਨਾ ਦੇਣਾ ਕਿ ਯਾਰ ਕੀ ਕੀ ਪੁੱਛੀਏ ਇਹਨਾਂ ਨੂੰ।
ਜੀ।
ਹੜ੍ਹਾਂ ਮਾਰੀਆਂ ਫਸਲਾਂ ਦੇ ਮੁਆਵਜ਼ੇ ਮਿਲ ਗਏ?
ਪਰ ਉਹ ਤਾਂ ਕਹਿੰਦੇ ਅਸੀਂ ਗਿਰਦੌਰੀ ਨਹੀਂ ਹੋਣ ਦਿੱਤੀ, ਪਹਿਲਾਂ ਰੁਪਏ ਖਾਤਿਆਂ ਦੇ ਵਿੱਚ ਪਾ ਦਿੱਤੇ ਆ।
ਸਾਰੇ Punjab ਦੇ ਡਾਟਾ ਦੇ ਦੇਣ, ਪੰਜਾਬੀ 'ਚ ਰੱਖਣ ਡਾਟਾ, ਕਿਹੜਾ ਕਿਹੜਾ ਮਸਲਾ ਹੱਲ ਕਰਤਾ।
ਜੀ।
ਹੁਣ ਕਹਿੰਦੇ ਨੇ ਅਸੀਂ ਨੌਕਰੀਆਂ ਬਹੁਤ ਦੇਤੀਆਂ, ਡਾਟਾ ਦੇਣ, Punjab ਨੂੰ ਇਸ਼ੂ ਕਰਨ।
ਡਾਟਾ ਦਿੰਦਾ, ਤੁਸੀਂ ਡਿਬੇਟ ਦੇ ਲਈ ਤਿਆਰ ਹੋ?
ਬਿਲਕੁਲ, ਡਾਟਾ ਕਿਉਂ ਨਹੀਂ ਦਿਆਂ ਮੈਂ? ਬਿਲਕੁਲ। ਉਹ ਦੱਸਣ ਕਿੰਨੀਆਂ ਨੌਕਰੀਆਂ ਦਿੱਤੀਆਂ ਤੇ ਉਹਦੇ ਵਿੱਚੋਂ ਪੰਜਾਬੀਆਂ ਨੂੰ ਕਿੰਨੀਆਂ ਨੌਕਰੀਆਂ ਦਿੱਤੀਆਂ।
ਜੀ।
ਬਿੱਲੀ ਜਦੋਂ ਥੈਲਿਓਂ ਬਾਹਰ ਆਊਗੀ, ਪਤਾ ਸਿਮਰਜੀਤ ਉਦੋਂ ਲੱਗਣਾ ਹੈ। ਠੀਕ ਹੈ ਨਾ? ਜਦੋਂ ਡਾਟਾ ਦੇਣਗੇ, ਦਿੰਦੇ ਕਿਉਂ ਨਹੀਂ ਫਿਰ? ਕਿਉਂਕਿ ਪਤਾ ਹੈ ਕਰਤੂਤ ਕੀ ਹੈ, Punjab ਦਾ ਕੀ ਭਲਾ ਕਰ ਰਹੇ ਹੈ, ਉਹ ਸਾਨੂੰ ਵੀ ਤੇ ਪੰਜਾਬੀਆਂ ਨੂੰ ਸਾਰਾ ਪਤਾ ਹੈ।
ਜੀ। ਜੀ।
ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਜੀ।
ਕੋਈ ਗੱਲ ਨਹੀਂ।
ਜੀ। ਤੁਸੀਂ ਬੀਜੇਪੀ ਦੇ ਵਿੱਚ ਰਹਿ ਕੇ 1 ਸਾਲ ਕੰਮ ਕੀਤਾ।
ਜੀ।
ਬੀਜੇਪੀ ਛੱਡਣ ਦਾ ਮੇਨ ਕਾਰਨ ਕੀ ਸੀ?
ਬਹੁਤ ਧੱਕਾ ਕਰ ਰਹੀ ਹੈ ਸਰਕਾਰ
ਜੀ।
ਇਹ ਖੇਤੀ ਪ੍ਰਧਾਨ ਮੁਲਕ ਹੈ ਔਰ Punjab ਖੇਤੀ ਦੀ ਅਗਵਾਈ ਕਰਦਾ ਪੂਰੇ ਇੰਡੀਆ ਦੇ ਵਿੱਚ।
ਜੀ।
Punjab ਦਾ ਜਿਹੜਾ ਕਿਸਾਨ ਹੈ,
ਜੀ।
ਪਹਿਲਾਂ ਤਾਂ ਸਵਾ ਸਾਲ ਦੇ ਕਰੀਬ ਦਿੱਲੀ ਬੈਠਾ ਰਿਹਾ, 700 ਤੋਂ ਉੱਤੇ ਕਿਸਾਨਾਂ ਦੀਆਂ ਮੌਤਾਂ ਹੋਈਆਂ, ਕਿਵੇਂ ਦਰੜਿਆ ਕੁਚਲਿਆ ਗਿਆ।
ਜੀ।
ਫਿਰ ਜੇ ਉਹਨਾਂ ਨਾਲ ਉਹਨਾਂ ਨੂੰ ਲਾਰਾ ਲੱਪਾ ਲਾ ਕੇ ਘਰ ਨੂੰ ਤੋਰਤਾ ਮੋਰਚਿਆਂ ਤੋਂ ਵੀ ਆਹ ਮਸਲੇ ਹੱਲ ਕਰ ਦਿਆਂਗੇ, ਆਹ ਉਹ ਕਰ ਦਿਆਂਗੇ, ਉਹੀ ਕਾਨੂੰਨ ਹੁਣ ਟੇਢੇ ਢੰਗ ਨਾਲ ਥੋਪ ਰਹੇ ਆ।
ਜੀ।
ਹੁਣ ਜਦੋਂ ਉਹ ਮਸਲੇ ਹੱਲ ਨਹੀਂ ਹੋਏ, ਫੇਰ ਵਿਚਾਰੇ ਕਿਸਾਨ ਉੱਥੇ ਦੋ ਤਿੰਨ ਜਿਹੜੀਆਂ ਪਾਰਟੀਆਂ ਉਹ ਮੋਰਚਾ ਲਈ ਬੈਠੀਆਂ, ਉਹਦੇ ਵਿੱਚ ਮੈਨੂੰ ਸਭ ਤੋਂ ਵੱਧ ਗੁੱਸਾ ਉਦਣ ਆਇਆ ਜਿੱਦਣ ਉਹ ਨੌਜਵਾਨ ਮੁੰਡੇ ਤੇ ਗੋਲੀ ਮਾਰ ਕੇ ਮਾਰਿਆ।
ਜੀ।
ਇਹ ਸਰਕਾਰ ਦਾ, ਇਹ ਨਾਅਹਿਲ ਸਰਕਾਰ ਨਹੀਂ ਸਾਡੇ Punjab ਦੀ। ਇਹਨਾਂ ਦੇ ਬਾਹਰੋਂ ਆ ਕੇ ਕੋਈ ਡਰੋਨ ਨਾਲ ਹਮਲੇ ਕਰ ਜਾਂਦਾ ਹੈ, ਇੱਥੋਂ ਬਾਹਰੋਂ ਆ ਕੇ ਲੋਕ ਗੋਲੀਆਂ ਮਾਰ ਜਾਂਦੇ ਆ, ਇੱਥੋਂ ਬਾਹਰੋਂ ਆ ਕੇ ਐਕਸਪਾਇਰ ਡੇਟਾਂ ਦੇ ਗੈਸ ਦੇ ਗੋਲੇ ਸਿੱਟ ਜਾਂਦੇ ਆ, ਲੋਕਾਂ ਨੂੰ ਅਪਾਹਜ ਕਰ ਜਾਂਦੇ ਆ। ਤੇ ਇਹ Punjab ਦਾ ਭਲਾ ਕਰ ਰਹੀ ਹੈ ਸਰਕਾਰ। ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ, ਇਹਨਾਂ ਨੂੰ ਜਵਾਬ ਨਹੀਂ ਦੇਣਾ ਪਊਗਾ ਇਹਨਾਂ ਗੱਲਾਂ ਦਾ, ਬਚ ਜਾਣਗੇ। ਜਿਹੜੀ ਤੁਸੀਂ ਗੱਲ ਕਰਦੇ ਹੋ, ਬੀਜੇਪੀ ਨੇ ਇੰਨਾ ਕੁ ਧੱਕਾ, ਇੰਨਾ ਕੁ ਧੱਕਾ Punjab ਨਾਲ ਕੀਤਾ ਤੇ 10 ਸਾਲ ਹੋ ਗਏ। ਤੁਸੀਂ ਦੱਸੋ Punjab ਨੂੰ ਦਿੱਤਾ ਕੀ ਹੈ? ਕੀ ਕੋਈ ਇੱਕ ਗੱਲ ਤੇ ਸਰਕਾਰ ਸਭ ਦੀ ਮਾਂ ਹੁੰਦੀ ਹੈ, ਪਬਲਿਕ ਧੀ ਪੁੱਤ ਹੁੰਦੇ ਨੇ, ਸਾਰਿਆਂ ਦਾ ਬਰਾਬਰ ਹੱਕ ਹੁੰਦਾ।
ਜੀ।
ਅਸੀਂ ਹੱਦ ਤੇ ਬੈਠੇ, ਹਿੰਦੁਸਤਾਨ ਦਾ ਬੂਹਾ ਹੈ Punjab.
ਜੀ।
ਜਦੋਂ ਕੋਈ ਹਮਲਾ ਹੁੰਦਾ ਤਾਂ ਦਰੜਿਆ ਮਲਿਆ ਕੌਣ ਜਾਂਦਾ? Punjab. ਮੂਹਰੇ ਹੋ ਕੇ ਲੜਾਈ ਕੌਣ ਲੜਦਾ ਹਿੰਦੁਸਤਾਨ ਦੀ? Punjab.
ਜੀ।
ਅੱਜ ਕਰਜ਼ੇ ਦੇ ਬੋਝ ਥੱਲੇ ਇਹਨਾਂ ਨਾਅਹਿਲ ਸਰਕਾਰਾਂ ਦੇ ਕਾਰਨ ਜੰਮਦਾ ਬੱਚਾ ਲੱਖ ਰੁਪਏ ਦਾ ਕਰਜ਼ਾਈ ਹੈ। ਇਹ ਬਚੂਗਾ ਕਿਵੇਂ Punjab, ਮੈਨੂੰ ਤੁਸੀਂ ਦੱਸੋ? ਹਰ ਜੰਮਦਾ ਬੱਚਾ ਲੱਖ ਤੋਂ 1.25 ਲੱਖ ਰੁਪਏ ਦਾ ਕਰਜ਼ਾਈ ਹੈ। ਮਰਨ ਖਪਣ ਵੇਲੇ Punjab, ਢਿੱਡ ਭਰਨ ਵੇਲੇ Punjab, ਹਰ ਗੱਲ 'ਚ Punjab ਅਗਵਾਈ ਕਰੇ।
ਜੀ।
ਤੇ ਇਹਨਾਂ ਦੀ ਯਾਰ ਕਿਤੇ ਸੁਣਵਾਈ ਨਹੀਂ, ਇਹਨਾਂ ਦੀ ਕੋਈ ਗੱਲ ਮੰਨਣ ਨੂੰ ਨਾ Punjab ਸਰਕਾਰ ਤਿਆਰ ਹੈ ਤੇ ਨਾ ਭਾਜਪਾ ਤਿਆਰ ਹੈ। ਮੈਂ ਤਾਂ ਤਾਂ ਉੱਥੋਂ ਤੜਫ ਕੇ ਨਿਕਲਿਆ।
ਜੀ।
ਬਿਲਕੁਲ, ਉਹ ਜਿੱਦਣ ਉਹ ਨੌਜਵਾਨ ਦੇ ਗੋਲੀ ਮਾਰੀ ਹੈ, ਉਹੀ ਸਭ ਤੋਂ ਵੱਡਾ ਰੀਜ਼ਨ। ਮੈਂ ਤਾਂ ਕਿਸਾਨਾਂ ਦਾ, ਅਸੀਂ ਕਿਸਾਨਾਂ ਦੇ ਪੁੱਤ ਹਾਂ, ਧਰਤੀ ਨਾਲ ਜੁੜੇ ਹੋਏ ਲੋਕ ਹਾਂ, ਕਿਸਾਨੀ ਕਰਦੇ ਹਾਂ।
ਜੀ।
ਗਾਇਆ ਵੀ ਮੈਂ ਤਾਂ ਸਾਰਾ ਕਿਸਾਨਾਂ ਦੇ, ਪੰਜਾਬੀਆਂ ਦੇ ਗਾਇਆ, ਪਿੰਡਾਂ 'ਚ ਗਾਇਆ। ਇਸ ਗੱਲ ਕਰਕੇ ਮੈਥੋਂ ਤਾਂ ਇਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ, ਮੈਨੂੰ ਤਾਂ ਇਹ ਛੱਡਣਾ ਹੀ ਪੈਣਾ ਸੀ।
ਜੀ। ਹਾਕਮ ਸਾਹਿਬ, ਇੱਕ ਲੌਜਿਕ ਹੈ ਸਿਆਸਤ ਦਾ। ਸਿਆਸਤ ਅਕਸਰ ਸਿਆਸਤ ਦੇ ਬਿਆਨਾਂ ਦੇ ਨਾਲ ਪਹਿਲਾਂ ਲੋਕਾਂ ਨੂੰ ਭਰਮਾਇਆ ਜਾਂਦਾ, ਫਿਰ ਸਿਆਸਤ ਆ ਜਿਹੜੀ ਵੱਡੇ ਵੱਡੇ ਲੋਕਾਂ ਨੂੰ ਬਦਲ ਦਿੰਦੀ ਹੈ। ਤੁਹਾਡੇ ਵਿੱਚ ਤਾਂ ਨਹੀਂ ਕੋਈ ਬਦਲਾਊਗਾ?
ਮੈਂ ਬਦਲ ਆਊਗਾ ਤਾਂ ਜ਼ਰੂਰ
ਜੀ।
ਪਰ ਫਖਰ ਕਰੂਗੀ ਦੁਨੀਆ ਸਦੀਆਂ ਤੱਕ।
ਜੀ।
ਇਹੋ ਜਿਹਾ ਬਦਲ ਲਿਆਉਣ ਦੀ ਰੌਂ ਚ ਅਸੀਂ। ਐਮਪੀ ਬਣ ਕੇ ਜਿਹੜੀ ਸਰਕਾਰ ਵੱਲੋਂ ਤਾਂ ਜੋ ਮੈਂ ਕਰ ਸਕੂੰਗਾ ਕਰ ਹੀ ਸਕੂੰਗਾ।
ਜੀ।
ਜੋ ਮੇਰੇ ਹਿੱਸੇ ਆਇਆ ਉਹ ਤਾਂ ਮੈਂ ਵੱਧ ਤੋਂ ਵੱਧ ਖਿੱਚਣ ਦੀ ਕੋਸ਼ਿਸ਼ ਕਰੂੰਗਾ।
ਜੀ।
ਠੀਕ ਹੈ ਨਾ ਜੀ? Sangrur ਨਹੀਂ ਬਲਕਿ Punjab ਵਾਸਤੇ।
ਜੀ ਜੀ।
ਮੈਂ ਨਿੱਜੀ ਤੌਰ ਤੇ ਵੀ ਕੁਝ ਗੱਲਾਂ ਆਪਣੇ ਦਿਮਾਗ 'ਚ ਸਮੋਈ ਬੈਠਾ ਜਿਹੜੀਆਂ ਸਿਆਸਤ ਨਾਲ ਸੰਬੰਧ ਨਹੀਂ ਰੱਖਦੀਆਂ, ਪਰ ਉਹਨਾਂ ਨਾਲ Punjab ਦਾ ਭਲਾ ਹੋ ਸਕਦਾ।
ਜੀ। ਜੀ। ਜੀ।
ਫਰਜ਼ ਕਰੋ ਇਹ ਮੇਰੇ ਭੈਣ ਭਰਾ ਨੇ, ਸਾਡੇ ਲੋਕਾਂ ਦੇ ਤੜਫਾਏ ਹੋਏ, ਸਾਡੇ ਇਹਨਾਂ ਕਲਾਕਾਰਾਂ ਦੇ ਤੜਫਾਏ, ਸਾਡੇ ਇਹ ਸੀਐਮ ਸਾਹਿਬ ਦੇ ਤੜਫਾਏ ਹੋਏ, ਅੱਜ ਮੇਰੇ ਤੇ ਵੀ ਲੋਕ ਕੁਐਸਚਨ ਕਰਦੇ ਵੀ ਯਾਰ ਤੂੰ ਕਿੱਧਰੋਂ ਈਦ ਦਾ ਚੰਦ ਆ ਗਿਆ ਹੈਂ, ਤੇਰੇ ਨਾਲ ਦੇ ਪਹਿਲਾਂ ਵੀ ਤਾਂ ਤੁਰੇ ਫਿਰਦੇ ਆ, ਉਹਨਾਂ ਨੇ ਕੀ ਕਰਤਾ?
ਜੀ। ਜੀ।
ਮੈਂ ਤਾਂ ਗਰੰਟੀ ਮੇਰੇ ਹਿਰਦੇ ਦੀ ਦੇ ਸਕਦਾ।